ਵੜਿੰਗ ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ
ਅਰੇ ਭਾਈ, ਛੱਡ ਦੋ, ਛੱਡ ਦੋ, ਪਿੱਛੇ
ਕਾਂਗਰਸ ਪਾਰਟੀ ਮੁਰਦਾਬਾਦ! ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ
ਐਸਸੀ ਵਿੰਗ ਜਲੰਧਰ ਵੱਲੋਂ ਜਿਹੜਾ ਕੀ ਆ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਜਾ ਰਿਹਾ। ਪੁਤਲਾ ਇਸ ਕਰਕੇ ਫੂ- ਫੂਕਿਆ ਜਾ ਰਿਹਾ ਕਿ ਰਾਜਾ ਵੜਿੰਗ ਜੀ ਕਾਂਗਰਸ ਦੇ ਪੰਜਾਬ ਪ੍ਰਧਾਨ ਆ। ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ, ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦੇ ਖਿਲਾਫ ਜਿਹੜੀ ਕਿ ਮਾੜੀ ਸ਼ਬਦਾਵਲੀ ਕੀਤੀ ਆ, ਅਸੀਂ ਉਹਨਾਂ ਦੀ ਨਿੰਦਾ ਕਰਦੇ ਹਾਂ। ਉਹਨਾਂ ਨੇ ਇਹ ਕਿਹਾ ਆ ਕਿ ਕਾਲੇ ਰੰਗ ਦਾ, ਸਰਦਾਰ ਬੂਟਾ ਸਿੰਘ ਜੀ ਬਾਰੇ ਕਿਹਾ ਉਹਨਾਂ ਨੇ, ਕਾਲੇ ਰੰਗ ਦਾ ਜਮਾ ਕਾਲਾ ਪੱਠੇ ਵੱਢਦਾ ਹੁੰਦਾ ਸੀ। ਇਹ ਸ਼ਬਦ ਉਹਨਾਂ ਨੇ ਜਾਤ ਪਾਤ, ਯਾਨੀ ਕਿ ਉਹਨਾਂ ਦੇ ਦਿਮਾਗ ਦੇ ਵਿੱਚੋਂ ਇਹ ਜਾਤ ਪਾਤ ਗਈ ਨਹੀਂ। ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ ਕਿ ਅਸੀਂ ਮਾਣਯੋਗ ਪ੍ਰਸ਼ਾਸਨ ਤੋਂ ਮੰਗ ਵੀ ਕਰਦੇ ਹਾਂ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜਲੰਧਰ 'ਚ ਅਗਰ ਰਾਜਾ ਵੜਿੰਗ ਜੀ ਆਉਣਗੇ ਤੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਪਹਿਲਾਂ ਮੈਂ ਇੱਕ ਨਾਲ ਗੱਲ ਐਡ ਕਰਨਾ ਚਾਹੁੰਦਾ ਕਿ ਪਹਿਲਾਂ ਪੰਜਾਬ ਦੇ ਪ੍ਰਧਾਨ ਜਿਹੜੇ ਕਾਂਗਰਸ ਦੇ ਪੰਜਾਬ ਪ੍ਰਧਾਨ ਸੀਗੇ ਜਾਖੜ ਸਾਹਿਬ, ਉਹਨਾਂ ਨੇ ਵੀ ਐਸਸੀ ਭਾਈਚਾਰੇ, ਜਦੋਂ ਚੰਨੀ ਜੀ ਸੀਗੇ, ਉਹਨਾਂ ਦੇ ਖਿਲਾਫ ਯਾਨੀ ਕਿ ਜੁੱਤੀ ਵਾਲੀ ਗੱਲ ਕੀਤੀ ਸੀ, ਉਹ ਬੜੀ ਮੰਦਭਾਗੀ ਆ। ਹੁਣ ਫਿਰ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਜਿਹੜੀ ਕਿ ਸਰਦਾਰ ਬੂਟਾ ਸਿੰਘ ਜੀ, ਜਿਹੜੇ ਕਿ ਸਾਬਕਾ ਗ੍ਰਹਿ ਮੰਤਰੀ ਆ, ਉਹਨਾਂ ਦੇ ਖਿਲਾਫ ਕੀਤੀ ਹੈ ਸ਼ਬਦਾਵਲੀ। ਇਹ ਕਾਂਗਰਸ ਜਿਹੜੀ ਆ ਆਪਣੇ ਆਪ ਨੂੰ ਐਸਸੀ ਭਾਈਚਾਰਾ, ਦਲਿਤ ਭਾਈਚਾਰੇ ਦੇ ਜਿਹੜੀ ਕਿ ਹਿਤੈਸ਼ੀ ਦੱਸਦੀ ਆ, ਪਰ ਇਹ ਉਹਨਾਂ ਦੀ ਵਿਰੋਧੀ ਜਿਹੜੀ ਕੀ ਆ ਹਮੇਸ਼ਾ ਵਿਰੋਧ ਵਾਸਤੇ ਕੰਮ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਵੜਿੰਗ ਦਾ ਜਿਹੜਾ ਕਿ ਜਲੰਧਰ ਦੇ ਵਿੱਚ ਜਦੋਂ ਆਏਗਾ, ਉਹਦਾ ਵਿਰੋਧ ਕੀਤਾ ਜਾਵੇਗਾ।